ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel Khulasa Punjab ਦੇ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਮਸ਼ਹੂਰ ਪੰਜਾਬੀ ਸਿੰਗਰ ਗੁਲਾਬ ਸਿੱਧੂ ਦੀ। ਸਿੰਗਰ ਬਣਨ ਤੋਂ ਪਹਿਲਾਂ ਉਹ ਕੀ ਕੰਮਕਾਰ ਕਰਦੇ ਰਹੇ, ਸਿੰਗਿੰਗ 'ਚ ਕਿਵੇਂ ਕਾਮਯਾਬ ਹੋਏ, ਇਹਨਾਂ ਦਾ ਵਿਆਹ ਹੋਇਆ ਜਾਂ ਨਹੀਂ, ਇਹ ਸਾਰੇ ਸਵਾਲਾਂ ਦੇ ਜਵਾਬ ਆਪਾਂ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Khulasa Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਸਭ ਤੋਂ ਪਹਿਲਾਂ ਗੁਲਾਬ ਸਿੱਧੂ ਦਾ ਜਨਮ ਪੰਦਰਾਂ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਜ਼ਿਲ੍ਹਾ ਬਰਨਾਲਾ ਦੇ ਪਿੰਡ ਫਰਵਹੀ ਵਿੱਚ ਹੋਇਆ। ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ-ਪਿਤਾ ਤੋਂ ਬਿਨਾਂ ਇਹਨਾਂ ਦੀ ਇੱਕ ਭੈਣ ਰਹਿੰਦੀ ਹੈ। ਜੇ ਗੁਲਾਬ ਸਿੱਧੂ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ ਹੋ ਚੁੱਕਿਆ ਹੈ। ਇਹਨਾਂ ਦੀ ਪਤਨੀ ਦਾ ਨਾਂ ਰਵਿੰਦਰ ਕੌਰ ਹੈ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਤੇਤੀ ਸਾਲ ਹੋ ਚੁੱਕੀ ਹੈ। ਜੇ ਇਹਨਾਂ ਦੇ ਸਰੀਰ ਦੀ ਲੰਬਾਈ ਦੀ ਗੱਲ ਕਰੀਏ ਤਾਂ ਇਹਨਾਂ ਦੀ ਹਾਈਟ ਲਗਭਗ ਪੰਜ ਫੁੱਟ ਅੱਠ ਇੰਚ ਦੇ ਲਗਭਗ ਹੈ। ਤੁਹਾਨੂੰ ਦੱਸ ਦਈਏ ਕਿ ਗੁਲਾਬ ਸਿੱਧੂ ਦੇ ਪਿਤਾ ਜੀ ਦੇਸੀ ਡਾਕਟਰ ਨੇ, ਪਿੰਡ ਦੇ ਵਿੱਚ ਹੀ ਡਾਕਟਰ ਦੀ ਦੁਕਾਨ ਕੀਤੀ ਹੋਈ ਹੈ। ਜਦੋਂ ਗੁਲਾਬ ਸਿੱਧੂ ਮਸ਼ਹੂਰ ਸਿੰਗਰ ਨਹੀਂ ਸੀ, ਉਦੋਂ ਇਹਨਾਂ ਦੇ ਘਰ ਦੇ ਆਰਥਿਕ ਹਾਲਾਤ ਬਹੁਤ ਹੀ ਚੰਗੇ ਨਹੀਂ ਸੀ। ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਗੁਲਾਬ ਸਿੱਧੂ ਨੇ ਪਲੱਸ ਟੂ ਕਰਨ ਤੋਂ ਬਾਅਦ ਆਪਣੇ ਪਿਤਾ ਦੇ ਕਹਿਣ ਤੇ ਆਰ ਐਮ ਪੀ ਦਾ ਕੋਰਸ ਕੀਤਾ, ਕਿਉਂਕਿ ਇਹਨਾਂ ਦੇ ਪਿਤਾ ਗੁਲਾਬ ਸਿੱਧੂ ਨੂੰ ਡਾਕਟਰ ਬਣਾਉਣਾ ਚਾਹੁੰਦੇ ਸੀ। ਥੋੜਾ ਸਮਾਂ ਗੁਲਾਬ ਸਿੱਧੂ ਡਾਕਟਰੀ ਦਾ ਕੰਮ ਵੀ ਕਰਦੇ ਰਹੇ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਦਸਵੀਂ ਤੋਂ ਬਾਅਦ ਕਿਸੇ ਏਜੰਟ ਨੇ ਵਰਕ ਪਰਮਿਟ ਤੇ ਇਹਨਾਂ ਦੀ ਕੈਨੇਡਾ ਦੀ ਫਾਈਲ ਲਵਾਈ, ਪਰ ਉਦੋਂ ਇਹਨਾਂ ਨੂੰ ਵੀਜ਼ਾ ਨਹੀਂ ਮਿਲਿਆ। ਇਹਨਾਂ ਨੂੰ ਇੱਕ ਲੱਖ ਸੱਠ ਹਜ਼ਾਰ ਦੀ ਠੱਗੀ ਵੱਜ ਗਈ। ਉਸ ਤੋਂ ਬਾਅਦ ਫਿਰ ਉਹ ਸਿੰਗਾਪੁਰ ਗਏ। ਉੱਥੇ ਜਾਣ ਤੋਂ ਬਾਅਦ ਸਿੰਗਾਪੁਰ ਬਾਰਾਂ ਕੁ ਦਿਨ ਲਾਏ ਤੇ ਫਿਰ ਉਹ ਪੰਜਾਬ ਵਾਪਸ ਆ ਗਏ। ਇਸ ਤੋਂ ਬਿਨਾਂ ਇਹਨਾਂ ਨੇ ਆਵਾਜ਼ ਪੰਜਾਬ ਦੀ ਚ ਵੋਇਸ ਆਫ ਪੰਜਾਬ ਵਿੱਚ ਵੀ ਆਡੀਸ਼ਨ ਦਿੱਤੇ। ਕਹਿਣ ਦਾ ਭਾਵ ਗੁਲਾਬ ਸਿੱਧੂ ਨੇ ਤਕਰੀਬਨ ਤੇਰਾਂ ਚੌਦਾਂ ਸਾਲ ਸਟਰਗਲ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਦੋ ਹਜ਼ਾਰ ਚੌਦਾਂ ਵਿੱਚ ਆਪਣਾ ਪਹਿਲਾ ਗੀਤ ਕਾਰੇ ਰਿਲੀਜ਼ ਕੀਤਾ, ਜੋ ਕਿ ਫਲੋਪ ਰਿਹਾ, ਜਿਸ ਦੇ ਬੋਲ ਸੀ ਮੇਰੀ ਜਾਨ ਪ੍ਰਿਯੰਕਾ ਵਰਗੀ ਜਿਹਦੀ ਅੱਖ ਰਹਿੰਦੀ ਆਈਫੋਨ ਤੇ, ਉਹਦਾ ਯਾਰ ਗੁੱਗੂ ਗਿੱਲ ਵਰਗਾ ਜਿਹਦੀ ਫੋਰਡ ਹਾਲੇ ਲੋਨ ਤੇ। ਉਹਨਾਂ ਦਾ ਇਹ ਗਾਣਾ ਵੀ ਥੋੜਾ ਬਹੁਤਾ ਹੀ ਚੱਲਿਆ। ਉਸ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਾਰਲੇ ਜੀ ਗੀਤ ਰਿਲੀਜ਼ ਕੀਤਾ, ਜੋ ਕਿ ਸੁਪਰ ਡੁਪਰ ਹਿੱਟ ਰਿਹਾ। ਇਸ ਗਾਣੇ ਤੋਂ ਬਾਅਦ ਇਹਨਾਂ ਨੂੰ ਚਲੋ ਥੋੜੇ ਬਹੁਤੇ ਪ੍ਰੋਗਰਾਮ ਵਗੈਰਾ ਮਿਲਣ ਲੱਗ ਪਏ। ਪਾਰਲੇ ਜੀ ਗੀਤ ਦੇ ਹਿੱਟ ਹੋਣ ਬਾਅਦ ਇਹਨਾਂ ਨੂੰ ਇੱਕ ਫੌਜੀ ਬੰਦਾ ਮਿਲਿਆ, ਜਿਸ ਨਾਲ ਇਹਨਾਂ ਨੇ ਐਗਰੀਮੈਂਟ ਸਾਈਨ ਕਰ ਲਿਆ, ਮਤਲਬ ਇਹ ਬੌਂਡ ਹੋ ਗਏ, ਜਿਸ ਕਾਰਨ ਇਹਨਾਂ ਦੇ ਤਿੰਨ ਚਾਰ ਸਾਲ ਇਦਾਂ ਹੀ ਖਰਾਬ ਹੋ ਗਏ। ਪਾਰਲੇ ਜੀ ਗੀਤ ਹਿੱਟ ਹੋਣ ਤੋਂ ਬਾਅਦ ਜੋ ਪ੍ਰੋਗਰਾਮ ਮਿਲਣ ਲੱਗੇ ਸੀ ਉਹ ਵੀ ਗਏ। ਉਦੋਂ ਹੀ ਇਹ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਗਏ, ਪਰ ਇਹਨਾਂ ਦੇ ਜੋਟੀ ਵਰਗੇ ਯਾਰਾਂ ਨੇ ਇਹਨਾਂ ਨੂੰ ਇਹਨਾਂ ਹਾਲਾਤਾਂ ਤੋਂ ਕੱਢਿਆ ਤੇ ਇਹਨਾਂ ਦਾ ਪੂਰਾ ਸਾਥ ਦਿੱਤਾ। ਫਿਰ ਉਸ ਤੋਂ ਬਾਅਦ ਗੁਲਾਬ ਸਿੱਧੂ sidhu moose wala ਨੂੰ ਮਿਲਿਆ। ਉਸ ਨਾਲ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਬਾਈ ਬਾਈ Song ਕੀਤਾ, ਜੋ ਕਿ ਸੁਪਰ ਡੁਪਰ ਹਿੱਟ ਰਿਹਾ। ਇਸ ਗੀਤ ਦੇ ਹਿੱਟ ਹੋਣ ਤੋਂ ਬਾਅਦ ਗੁਲਾਬ ਸਿੱਧੂ ਲਾਈਫ ਸੈੱਟ ਹੋ ਗਈ। ਇਹਨਾਂ ਨੂੰ ਕਲੱਬ ਦੇ ਸ਼ੋਅ ਤੇ ਲਾਈਵ ਪ੍ਰੋਗਰਾਮ ਵਗੈਰਾ ਮਿਲਣ ਲੱਗ ਗਏ। ਫਿਰ ਇਹਨਾਂ ਦਾ ਦਸ ਦਿਨਾਂ ਵਿੱਚ ਕੈਨੇਡਾ ਦਾ ਵੀਜ਼ਾ ਵੀ ਲੱਗ ਗਿਆ, ਉਹ ਵੀ ਇਸ ਗਾਣੇ ਦੇ ਹਿੱਟ ਹੋਣ ਤੋਂ ਬਾਅਦ ਹੀ ਲੱਗਿਆ ਸੀ। ਉਸ ਤੋਂ ਬਾਅਦ ਫਿਰ ਗੁਲਾਬ ਸਿੱਧੂ ਨੇ ਇੱਕ ਤੋਂ ਇੱਕ ਵਾਰ ਸੁਪਰ ਹਿੱਟ ਗੀਤ ਗਾਏ, ਜਿੱਦਾਂ ਮਹਿਫਿਲ, ਗੱਲਬਾਤ, ਲਾਹੌਰ, ਸ਼ਾਮਤ, ਸਰਪੰਚੀ, ਐਨਕ, ਸੱਠ ਪੌਂਡ ਜਿਹੇ ਸੁਪਰ ਹਿੱਟ ਗੀਤਾਂ ਤੋਂ ਇਲਾਵਾ ਹੋਰ ਵੀ ਕਈ ਗੀਤ ਗਾ ਚੁੱਕੇ ਨੇ ਹੋਰ ਵੀ ਕਈ ਗੀਤ ਗਾ ਚੁੱਕੇ ਨੇ। ਇਹਨਾਂ ਦੇ ਸੁਭਾਅ ਦੀ ਗੱਲ ਕਰੀਏ ਤਾਂ ਗੁਲਾਬ ਸਿੱਧੂ ਖੁੱਲ੍ਹੇ ਤੇ ਨਿੱਘੇ ਸੁਭਾਅ ਦੇ ਮਾਲਕ ਨੇ। ਆਪਣੇ ਦੋਸਤਾਂ ਨਾਲ ਹਾਸਾ ਮਜ਼ਾਕ ਕਰਦੇ ਰਹਿੰਦੇ ਨੇ, ਆਮ ਲੋਕਾਂ ਨੂੰ ਵਧੀਆ ਤਰੀਕੇ ਨਾਲ ਮਿਲਦੇ ਨੇ। ਮਤਲਬ ਉਹਨਾਂ 'ਚ ਇਹ ਹੰਕਾਰ ਨਹੀਂ ਹੈ ਕਿ ਮੈਂ ਤਾਂ ਸੁਪਰਸਟਾਰ ਗਾਇਕ ਬਣ ਗਿਆ। ਫਿਲਮਾਂ ਦੀ ਗੱਲ ਕਰੀਏ ਤਾਂ ਗੁਲਾਬ ਸਿੱਧੂ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਉਹ ਫਿਲਮਾਂ ਜ਼ਰੂਰ ਕਰਨਗੇ, ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਫਿਲਮਾਂ 'ਚ ਵੀ ਦੇਖਿਆ ਜਾ ਸਕਦਾ ਹੈ। ਬਾਕੀ ਦਲਜੀਤ ਦੋਸਾਂਝ ਤੇ ਸਿੱਧੂ ਮੂਸੇਵਾਲਾ ਇਹਨਾਂ ਦੇ ਫੇਵਰੇਟ ਸਿੰਗਰ ਨੇ। ਸੋਨਮ ਬਾਜਵਾ ਇਹਨਾਂ ਦੀ ਫੇਵਰੇਟ ਐਕਟਰਸ ਹੈ। ਬਚਪਨ ਤੋਂ ਹੀ ਸਰਦੂਲ ਸਿਕੰਦਰ ਸਾਹਿਬ, ਨਛੱਤਰ ਗਿੱਲ ਤੇ ਗਾਣਿਆਂ ਨੂੰ ਸੁਣ ਸੁਣ ਕੇ, ਗਾ ਗਾ ਕੇ ਰਿਆਜ਼ ਕੀਤਾ ਤੇ ਅੱਜ ਉਹਨਾਂ ਦੀ ਮਿਹਨਤ ਨਾਲ ਵੱਡੀ ਕੋਠੀਆਂ, ਕਾਰਾਂ, ਬ੍ਰਾਂਡਡ ਕੱਪੜੇ ਖਰੀਦੇ ਜੋ ਕਦੇ ਉਹਨਾਂ ਤੋਂ ਦੂਰ ਸੀ। ਉਹ ਸ਼ੌਂਕ ਅੱਜ ਉਹਨਾਂ ਨੇ ਪੂਰੇ ਕਰ ਲਏ। ਦੁਨੀਆ ਅੱਜ ਉਹਨਾਂ ਦੇ ਗੀਤ ਸੁਣਦੀ ਹੈ, ਉਹਨਾਂ ਨੂੰ ਪਸੰਦ ਕਰਦੀ ਹੈ। ਤੁਹਾਨੂੰ ਗੁਲਾਬ ਸਿੱਧੂ ਦਾ ਕਿਹੜਾ ਗੀਤ ਪਸੰਦ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel Khulasa Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ੍ਰੀ ਅਕਾਲ ਜੀ।